ਸੋ ਲਓ ਵੀ, ਇਸ ਵੇਲੇ ਗਰਮੀਆਂ ਦੇ ਮੌਸਮ 'ਚ ਕੁੜਤੇ ਪਜਾਮੇ ਦੇ ਰੇਟਾਂ ਨੂੰ ਅੱਗ ਲੱਗੀ ਆ, ਪਰ ਪੁਤਲੀਘਰ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ MATU SHREE DASTAR ਤੇ ਕਰ ਦਿਆਂਗੇ ਬਹੁਤ ਵੱਡੇ ਫਾਇਦੇ। ਹੁਣ ਤੁਸੀਂ ਕੁੜਤੇ ਪਜਾਮੇ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਇਦਾਂ ਦਾ ਕੁੜਤੇ ਪਜਾਮੇ ਤਿੰਨ ਤਿੰਨ ਹਜ਼ਾਰ ਰੁਪਇਆ ਖਰਚਦੇ ਹੋ, ਸਾਡੇ ਕੋਲ ਆ ਜਾਓ, ਸੱਤ ਸੌ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ ਤੁਹਾਨੂੰ ਦੇ ਦਿਆਂਗੇ। ਰੰਗ ਜਿੱਦਾਂ ਦੇ ਮਰਜ਼ੀ ਲੈ ਜਾਓ। ਤੁਸੀਂ ਸਿਲਾਉਣੇ ਹੈਗੇ ਆ ਸਲਵਾਰ ਵਾਲੇ ਕੁੜਤੇ ਪਜਾਮੇ, ਤੁਸੀਂ ਬਣਾਉਣੇ ਆ ਪਠਾਨੀ, ਤੁਸੀਂ ਬਣਾਉਣੇ ਆ ਸਟ੍ਰੇਟ, ਜਾਂ ਤੁਸੀਂ ਬਣਾਉਣੇ ਆ ਲੌਂਗ, ਜਾਂ ਤੁਸੀਂ ਬਣਾਉਣੇ ਆ ਸ਼ਾਰਟ, ਜਿੱਦਾਂ ਦਾ ਤੁਹਾਡਾ ਟੇਸਟ ਆ ਤੁਸੀਂ ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਸੋ ਇਸ ਤੋਂ ਇਲਾਵਾ ਤੁਸੀਂ ਲੈਣੇ ਆ ਵਾਈਟ ਰੰਗ ਦੇ ਕੁੜਤੇ ਪਜਾਮੇ, ਤੁਸੀਂ ਲੀਡਰ ਵਾਲੀ ਲੁੱਕ ਬਣਾਉਣੀ ਆ, ਇਲੈਕਸ਼ਨ ਦਾ ਦੌਰ ਆ ਗਿਆ ਤੇ ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ ਲੱਗ ਗਈਆਂ। ਬਾਈ ਜੀ, ਵਾਈਟ ਰੰਗ ਦੇ ਵਿੱਚ ਮੈਂ ਦੇਖ ਰਿਹਾ ਥਾਨ ਬੜੇ ਪਏ ਆ, ਵੈਰਾਈਟੀ ਬੜੀ ਪਈ ਆ। ਇਹਦੇ ਰੇਟ ਤੇ ਆਫਰ ਦੱਸੋ ਵੀ ਮੁੰਡਿਆਂ ਦਾ ਫਾਇਦਾ ਕੀ ਆ, ਟੇਲਰਾਂ ਦਾ ਦੱਸ ਦਿਓ, ਸਿਲਾਈ ਕਰਕੇ ਕੀ ਰੇਟ ਆ, ਸਾਰੀ ਡਿਟੇਲ ਦੇ ਦਿਓ ਇੱਕ ਵਾਰੀ।
ਦੇਖੋ ਜੀ, ਡਿਟੇਲ ਚੰਗੀ ਤਰ੍ਹਾਂ ਦੇ ਦਿੰਨੇ ਆ। ਸਭ ਤੋਂ ਪਹਿਲਾਂ ਤਾਂ ਮਾਰਕੀਟ ਦੀ ਡਿਟੇਲ ਦੇ ਦਿੰਨੇ ਆ। ਕੁੜਤੇ ਪਜਾਮੇ ਵਧੀਆ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ। ਸਾਡੇ ਕੋਲੇ ਵਾਈਟ ਕੁੜਤਾ ਪਜਾਮਾ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਸੱਤ ਸੌ ਰੁਪਏ ਮੀਟਰ ਨਹੀਂ ਜੀ, ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ। ਜਿਹੜਾ ਤੁਸੀਂ ਪੁੱਛਿਆ ਵੀ ਆ ਇੰਨੇ ਥਾਨ ਕਿਉਂ ਲੱਗੇ ਆ, ਆ ਦਸ ਤੋਂ ਬਾਰਾਂ ਤਰੀਕਾਂ ਦੀ ਸਾਡੇ ਕੋਲ ਲੈ ਲੈਣਾ। ਦਸ ਤੋਂ ਬਾਰਾਂ ਤਰੀਕਾਂ ਦੀ ਪੇਪਰ ਕਾਟਨ ਹੈ, ਗੀਜ਼ਾ ਕਾਟਨ ਹੈ, ਮੈਟੀ ਆ, ਹਰ ਇੱਕ ਸਟੱਫ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਿੰਗ ਸੈਲਫ ਦੇ ਵਿੱਚ ਆ। ਵਾਈਟ ਦੇ ਇੱਥੇ ਤਿੰਨ ਖਾਨੇ ਲੱਗੇ ਆ, ਬਲੈਕ ਦੇ ਵਿੱਚ ਵੀ ਸਾਡੇ ਕੋਲ ਅੱਠ ਤੋਂ ਦਸ ਤਰ੍ਹਾਂ ਦੀਆਂ ਵੈਰਾਈਟੀਆਂ ਵਾ। ਗੱਲ ਕਰੀਏ
ਦੇਖੋ, ਜੇ ਆਪਾਂ ਕਲਰ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਬਹੁਤ ਸੋਹਣੇ ਸਾਡੇ ਕੋਲ ਰੰਗ ਹੈ। ਜੇ ਆਪਾਂ ਸਿਲੈਕਟਡ ਕਲਰ ਦੀ ਗੱਲ ਕਰੀਏ, ਤੁਸੀਂ ਦੇਖੋ ਵੀ ਪਿਸਤਾ ਟਾਈਪ, ਗ੍ਰੇ ਟੱਚ ਕਲਰ ਬੜੇ ਸੋਹਣੇ ਆ। ਆ ਜਿਹੜੇ ਟ੍ਰੈਂਡਿੰਗ ਦੇ ਵਿੱਚ ਕਲਰ ਚੱਲਦੇ ਆ, ਤੁਸੀਂ ਐਦਾਂ ਦੇ ਕਲਰ ਕੁੜਤੇ ਪਜਾਮੇ ਲੈ ਸਕਦੇ ਆ, ਚਾਹੇ ਆਲ ਓਵਰ ਬਣਾ ਲਓ, ਚਾਹੇ ਤੁਸੀਂ ਕੁੜਤਾ ਪਜਾਮਾ ਵੱਖੋ ਵੱਖਰਾ ਬਣਾ ਲਓ। ਇਸ ਤੋਂ ਇਲਾਵਾ ਤੁਸੀਂ ਲੈਣੀਆਂ ਹੈਗੀਆਂ ਪੈਂਟਾਂ ਸ਼ਰਟਾਂ। ਸ਼ਰਟਾਂ ਦੇ ਵਿੱਚ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਵੈਰਾਈਟੀ, ਪ੍ਰਿੰਟਿੰਗ ਲੈਣੀ ਆ, ਡਾਟਡ ਲੈਣੀਆਂ ਤੁਸੀਂ ਲੈਣੀਆਂ ਹੈਗੀਆਂ, ਲਾਈਨਿੰਗ ਤੁਸੀਂ ਲੈਣੀਆਂ ਚੈੱਕ, ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਸ਼ਰਟ ਸਾਡੇ ਕੋਲ ਵੈਸੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਉਦੋਂ ਉੱਪਰਲੀ ਰੇਂਜ ਤੁਸੀਂ ਜਿਹੜੀ ਮਰਜ਼ੀ ਲੈ ਕੇ ਜਾ ਸਕਦੇ ਹੋ।
ਜਿਹੜੇ ਜੀ ਕੋਟ ਪੈਂਟ ਦੀ ਗੱਲ ਕੀਤੀ ਹੈ ਜੀ, ਉਨੱਤੀ ਸੌ ਪਚਾਨਵੇਂ ਤੇ ਸੈਂਤੀ ਸੌ ਸੱਠ। ਆਹ ਚੈੱਕ ਕਰ ਲਓ ਜੀ, ਉਹਦੀ ਰੰਗਾ ਮੇਚੀ ਕਿਹੋ ਜਿਹੀ ਹੈ। ਸਾਡੇ ਕੋਲ ਇਹ 'ਚ ਲਾਈਟ ਰੰਗ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ। ਅਸੀਂ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਕੱਲੀਆਂ ਗੱਲਾਂ ਨਹੀਂ ਕਹਿੰਦੇ, ਨਾ ਹੀ ਇੱਕ ਦੋ ਥਾਨ ਦਿਖਾ ਕੇ ਤੁਹਾਨੂੰ ਇੱਥੇ ਬੁਲਾਉਂਦੇ ਆ, ਵੀਡੀਓ ਪਾਉਂਦੇ ਆ, ਜੋ ਕਹਿੰਦੇ ਆ ਉਹ ਦਿਖਾਉਂਦੇ ਵੀ ਆ।
ਦੇਖੋ ਜੀ, MATU SHREE DASTAR ਅਸਲ ਰੰਗ ਸਰਦਾਰੀ ਦੇ, ਜਿਹੜੇ ਸਾਡੇ ਭਰਾ ਪੱਗਾਂ ਬੰਨਣ ਦੇ ਸ਼ੌਕੀਨ ਆ, ਉਹਨਾਂ ਦੇ ਵਿੱਚ MATU SHREE DASTAR ਅਸਲ ਰੰਗ ਸਰਦਾਰੀ ਪੰਜ ਸੌ ਪੰਜਾਹ ਤੋਂ ਵੱਧ ਸਾਡੇ ਕੋਲ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਹੋ ਜਾਵੇ, ਤਿੰਨ ਮਹੀਨੇ ਦੀ ਗਾਰੰਟੀ ਹੈ, ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਇਹਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ। ਸੋ ਦਸਤਾਰਾਂ ਦੇ ਨਾਲ ਆ ਤੁਸੀਂ ਚੈੱਕ ਕਰ ਸਕਦੇ ਹੋ, ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। ਟਾਈਆਂ ਦੇ ਵਿੱਚ ਬਹੁਤ ਸਾਰੀ ਸਾਡੇ ਕੋਲ ਰੇਂਜ ਹੈਗੀ ਆ, ਤੁਸੀਂ ਚੈੱਕ ਕਰ ਲਓ, ਕੁਆਲਿਟੀ ਬਹੁਤ ਹੀ ਸੁਪਰ ਹੈਗੀ ਆ। ਜੇ ਪੈਕਿੰਗ ਦੀ ਗੱਲ ਕਰ ਲਈਏ, ਬਾਕਸ ਬੜੇ ਵਧੀਆ ਲੱਗੇ ਆ। ਸੋ ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਰੇਂਜ ਹੈਗੀ ਆ।
ਇਹ ਜੀ ਕੁੜਤੇ ਪਜਾਮੇ ਦੇ ਨਾਲ ਬਾਸਕਟਾਂ ਮੈਚ ਕਰਕੇ ਬਣਾਈਆਂ ਹੋਈਆਂ ਡਿਜ਼ਾਈਨਰ। ਤੁਹਾਡੀ ਕੋਈ ਪਾਰਟੀ ਵੇਅਰ 'ਚ ਪਾਉਣਾ ਜਾਂ ਤੁਸੀਂ ਕਿਸੇ ਫੰਕਸ਼ਨ ਤੇ ਪਾਉਣਾ, ਮੈਚ ਕਰਕੇ ਕੁੜਤੇ ਪਜਾਮੇ ਦੇ ਨਾਲ ਬਾਸਕਟਾਂ। ਆ ਵੀ ਚੈੱਕ ਕਰੋ ਜੀ, ਲਾਈਟ ਸਕਿਨ ਕਲਰ ਦਾ ਕੁੜਤਾ ਪਜਾਮਾ ਤੇ ਵਾਈਨ ਕਲਰ ਦੀ ਬਾਸਕਟ, ਮੂੰਗੀਆ ਕਲਰ ਦੀ ਬਾਸਕਟ ਤੇ ਪਿਸਤਾ ਕਲਰ ਦਾ ਕੁੜਤਾ ਪਜਾਮਾ। ਆ ਵੀ ਚੈੱਕ ਕਰੋ ਜੀ, ਪਾਰਟੀ ਵੇਅਰ ਤੁਸੀਂ ਜਾਗੋ 'ਚ, ਵਿਆਹ ਸ਼ਾਦੀ, ਨਾਈਟ ਪਾਰਟੀਆਂ 'ਚ ਪਾ ਕੇ ਜਾਣਾ, ਬਲੈਕ ਕਲਰ ਦਾ ਕੁੜਤਾ ਪਜਾਮਾ ਉੱਤੇ ਬਾਸਕਟ। ਮਤਲਬ ਕਿ MATU SHREE DASTAR ਪੁਤਲੀ ਘਰ ਤੇ ਜੈਂਟਸ ਦੀ ਇੰਨੀ ਵੈਰਾਈਟੀ ਹੈ, ਇੰਨੀ ਤੁਹਾਨੂੰ ਕਿਤੇ ਨਹੀਂ ਮਿਲਣੀ।
ਦੇਖੋ, ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਇਦਾਂ ਦਾ to piece coat pant dummy ਤੇ ਲੱਗਾ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਅਸੀਂ ਤੁਹਾਨੂੰ ਦੇਣਾ ਉਨੱਤੀ ਸੌ ਪਚਾਨਵੇਂ 'ਚ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਦਾ ਲੈਂਦੇ ਹੋ, ਅਸੀਂ ਦੇਣਾ ਸੈਂਤੀ ਸੌ ਸੱਠ 'ਚ। ਕੋਟ ਪੈਂਟ 'ਚ ਬਹੁਤ ਸਾਰੀ ਵੈਰਾਈਟੀ ਆ। ਤੁਸੀਂ ਸੂਟ ਮਹਿੰਗੇ ਲੈਂਦੇ ਹੋ, ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਰੰਗ ਬਹੁਤ ਆ, ਰੰਗਾਂ ਦੀ ਫੁੱਲ ਗਾਰੰਟੀ ਆ। ਸੋ ਤੁਸੀਂ ਆ ਜਾਓ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਇੱਥੇ ਮਿਲ ਜਾਣੀ ਆ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਬੋਬੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।